ਮੁਹਾਲੀ ਪੁਲਿਸ ਵੱਲੋਂ ਦੇਰ ਰਾਤ ਜ਼ਿਲ੍ਹਾ ਮੁਹਾਲੀ ਵਿਖੇ ਵੱਖ-ਵੱਖ ਥਾਵਾਂ ਤੇ ਹਾਈਟੈਕ ਨਾਕੇ ਲਗਾਏ ਗਏ, ਜਿਸ ਵਿੱਚ ਹਰੇਕ ਨਾਕੇ ਤੇ ਪੰਜਾਹ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ, ਜਿਸ ਵਿੱਚ ਹਰੇਕ ਨਾਕੇ ਦੀ ਅਗਵਾਈ ਐਸਪੀ ਰੈਂਕ ਦੇ ਅਧਿਕਾਰੀ ਵੱਲੋਂ ਕੀਤੀ ਗਈ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਤੇ ਸਖਤੀ ਕੀਤੀ ਗਈ ਅਤੇ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਤੇ ਵੀ ਸਖਤੀ ਵਰਤੀ ਗਈ ਹੈ।
ਜਿਹੜਾ ਜੀ ਹਾਈਟੈਕ ਨਾਕਾ ਲਾਇਆ ਗਿਆ ਹੈ, ਕਿੰਨੇ ਗੱਡੀਆਂ ਇੰਪਾਊਂਡ ਕੀਤੀਆਂ ਗਈਆਂ ਤੇ ਕਿੰਨੇ ਕੁ ਚਲਾਨ ਕੱਟੇ ਗਏ ਤੇ ਕਿੰਨੀ ਕੁ ਜਿਹੜੀ ਸ- ਅ, ਪੁਲਿਸ ਡਿਪਲੋਇਡ ਕੀਤੀ ਗਈ ਹੈ?
ਇੱਥੇ ਆਪਣਾ ਡੀਆਈਜੀ ਰੋਪੜ ਰੇਂਜ ਤੇ ਐਸਐਸਪੀ ਸਾਹਿਬ ਅ, ਸ਼੍ਰੀ ਦੀਪਕ ਪਾਰਕ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਚ ਅੱਜ ਜ਼ਿਲ੍ਹੇ ਦੇ ਵਿੱਚ ਚਾਰ ਮੇਨ ਨਾਕੇ ਲੱਗੇ ਹੋਏ ਨੇ। ਸਾਰੇ ਅੰਡਰ ਦੀ ਸੁਪਰਵਿਜ਼ਨ ਆਫ ਇੱਕ ਐਸਪੀ ਰੈਂਕ ਦੇ ਅਫਸਰ ਕੋਲ ਹੈਗੇ ਨੇ। ਉਹਨਾਂ ਦੇ ਨਾਲ ਤਿੰਨ ਡੀਐਸਪੀ ਐਂਡ ਨਾਲ ਉਹਨਾਂ ਦੇ ਪੰਜ ਐਸਐਚਓਸ ਐਂਡ ਟ੍ਰੈਫਿਕ ਇੰਚਾਰਜਸ। ਮਤਲਬ ਅਰਾਊਂਡ ਹਰੇਕ ਨਾਕੇ ਤੇ ਪੰਜਾਹ ਤੋਂ ਵੱਧ ਮਤਲਬ ਮੁਲਾਜ਼ਮ ਅ, ਤੈਨਾਤ ਕੀਤਾ ਗਿਆ, ਜਿਹੜਾ ਹੁਣ ਤੱਕ ਅ, ਮਤਲਬ ਅ, ਇਹ ਨਾਕਾ ਤਕਰੀਬਨ ਸਾਢੇ ਸੱਤ ਸ਼ੁਰੂ ਕੀਤਾ ਸੀ ਤੇ ਹੁਣ ਤੱਕ ਅ, ਸੱਠ ਦੇ ਕਰੀਬ ਅਸੀਂ ਚਲਾਨ ਕੀਤੇ ਨੇ ਤੇ ਪੰਦਰਾਂ ਇੰਪਾਊਂਡ ਕੀਤੇ।
ਸਰ, ਇਹ ਜਿਹੜਾ ਏਰੀਆ ਹੈ, ਬਹੁਤ ਸਾਰੇ ਇੱਥੇ ਪੀਜੀ ਦੇ ਬੱਚੇ, ਪੀਜੀ 'ਚ ਰਹਿੰਦੇ ਬੱਚੇ, ਯੂਨੀਵਰਸਿਟੀ ਨਾਲ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਤੇ ਇਹੀ ਹੈਗੀ ਹੈ ਕਿ ਤੁਸੀਂ ਆਪਣਾ